ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਤੁਹਾਡੇ ਲਈ ਅੱਜ ਆਪਾਂ ਬਹੁਤ ਸੋਹਣੀ ਘੋੜੀ ਲੈ ਕੇ ਆਏ ਆ। ਬਹੁਤ ਸਾਊ ਸੀਲ ਆ ਘੋੜੀ। ਇਹਦੀ ਸਾਰੀ ਡਿਟੇਲ, ਕਿੰਨੀ ਉਮਰ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਹਾਈਟ ਆ, ਕਿਹੜੇ ਘੋੜੇ ਤੋਂ ਗੱਭਣ ਆ, ਕਿੰਨੇ ਟਾਈਮ ਦੀ ਗੱਭਣ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਆ, ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਘੋੜੀ ਬਾਰੇ। 61 ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਸ਼੍ਰੀ ਦੱਤ ਘੋੜੇ ਤੋਂ ਗੱਭਣ, ਚੈੱਕ ਪਾਸ ਆ, 9 ਮਹੀਨਿਆਂ ਦੀ, ਜੂਨ ਦੇ ਲਾਸਟ ਤੱਕ ਸੂ ਪੈਣਾ ਇਹਨੇ। ਤੇ ਪਹਿਲਾਂ ਵੀ ਬਹੁਤ ਸੋਹਣੇ ਰਿਜ਼ਲਟ ਪੈਦਾ ਕੀਤੇ ਨੇ ਤੇ ਹੁਣ ਵੀ ਉਮੀਦ ਕਰਦੇ ਹਾਂ ਬਹੁਤ ਚੰਗਾ ਰਿਜ਼ਲਟ ਦਊਗੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 8 ਸਾਲ। ਏਰੀਆ ਬਾਈ ਯਾਰ ਕਹਿੰਦਾ ਹੈਗਾ ਅਹਿਮਦਾਬਾਦ। ਤੇ ਮੁੱਲ ਮਾਲਕ ਵੀਰ ਇਹਦਾ ਕਰਦੇ ਆ 1.5 ਲੱਖ ਰੁਪਈਆ, ਬਾਕੀ ਉਹਦੇ ਚੋਂ ਵੀ ਬਹੁਤ ਮਾਨਤਾਨ ਕਰ ਦੇਣਗੇ। ਸਵਾਰੀ ਸੂਰੀ ਦੀ ਪਾਸ ਆ, ਬਾਲ ਭੌਰੀਆਂ ਦੀ ਪਾਸ ਆ ਤੇ ਜਵਾਕਾਂ ਵਾਲੀ ਰਾਈਡਿੰਗ ਲਈ ਬਾਈ ਕਹਿੰਦਾ ਸੀ ਬਹੁਤ ਚੰਗੀ ਆ। ਤੇ ਇੱਕ ਜਦੋਂ ਥੋੜ੍ਹਾ ਜਿਹਾ ਬੈਠ ਕੇ ਉੱਠਦੀ ਆ, ਇਹਦੇ ਮਗਰਲੀ ਲੱਤ 'ਚ ਥੋੜ੍ਹਾ ਜਿਹਾ ਬਾਈ ਕਹਿੰਦਾ ਸੀ ਪੇਨ ਫੀਲ ਆ ਕਰਦੀ ਆ ਘੋੜੀ ਜਦੋਂ ਬੈਠ ਕੇ ਉੱਠਦੀ ਆ। ਤੁਰਨ 'ਚ, ਰਾਈਡਿੰਗ 'ਚ ਕੋਈ ਦਿੱਕਤ ਨਹੀਂ ਆਉਂਦੀ ਬਾਕੀ। ਤੇ ਬਾਕੀ ਬਾਈ ਕਹਿੰਦਾ ਸੀ ਆਪਾਂ ਸੰਭਾਲ ਵਾਲੇ ਬੰਦਿਆਂ ਨੂੰ ਹੀ ਦੇਣੀ ਆ। ਤੇ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਤੇ ਪਹਿਲਾਂ ਬਾਈ ਕਹਿੰਦਾ ਬਹੁਤ ਸੋਹਣੇ ਰਿਜ਼ਲਟ ਪੈਦਾ ਕੀਤੇ ਆ ਤੇ ਬਰੀਡਿੰਗ ਲਈ ਤੇ ਰਾਈਡਿੰਗ ਲਈ ਬਹੁਤ ਸੋਹਣੀ ਘੋੜੀ ਆ। ਬਾਕੀ ਦੀ ਜਾਣਕਾਰੀ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।